ਨਾਲ ਰੱਖੀਏ। ਅਸੀਂ ਕੋਸ਼ਿਸ਼ ਕੀਤੀ ਆ ਕਿ ਇਹਨਾਂ ਨੂੰ ਯੂਨੀਫਾਰਮ ਅਲਾਉ ਕਰੀਏ। ਤਕਰੀਬਨ ਯੂਨੀਫਾਰਮ ਇਹਨਾਂ ਨੇ ਅਲਾਉ ਹੋ ਗਈ ਆ ਤੇ ਇਸ ਮਹੀਨੇ ਦੇ ਲਾਸਟ ਤੱਕ ਜਿਹਨੇ ਨਾ ਪਾਈ, ਅਸੀਂ ਰਿਕਸ਼ਾ ਨਹੀਂ ਵੜਨ ਦੇਣਾ। ਜਿਹੜਾ ਯੂਨੀਫਾਰਮ ਪਾਈ ਹੋਗੀ, ਉਹਦੇ ਤੇ ਲੋਕ ਵੀ ਸਿਕਿਉਰ ਨੇ, ਇਹ ਵੀ ਸੇਫ ਰਹਿਣਗੇ ਤੇ ਜਿਹੜੇ ਬਾਹਰੋਂ ਆਇਆ ਉਹ ਇਹਨਾਂ ਤੇ ਵਿਸ਼ਵਾਸ ਰੱਖਣਗੇ। ਇਸ ਕਰਕੇ ਜਿਹੜਾ ਰਸ਼ ਆ ਸ਼ੁੱਕਰ, ਸ਼ਨੀਵਾਰ ਤੇ ਐਤਵਾਰ ਪੈਂਦਾ, ਕਿਉਂਕਿ ਛੁੱਟੀਆਂ ਦੇ ਦਿਨ ਹੁੰਦੇ ਨੇ, ਸੰਗਤ ਬਹੁਤ ਜ਼ਿਆਦਾ ਆਉਂਦੀ ਆ ਔਰ ਕੰਜਸਟਡ ਏਰੀਆ ਵਾ। ਅਸੀਂ ਬਾਹਰ ਕੋਸ਼ਿਸ਼ ਕਰੀ ਆ ਵੀ ਭੀੜ ਤੇ ਜਾਮ ਨਾ ਲੱਗੇ। ਇਹ ਆ ਵੀ ਕੋਈ ਬਾਹਰੋਂ ਆਈ ਸੰਗਤ ਨੂੰ ਅਸੀਂ ਕਿਸੇ ਵੀ ਕਿਸਮ ਦਾ ਦੁੱਖ ਤਕਲੀਫ ਨਹੀਂ ਦੇਣਾ ਚਾਹੁੰਦੇ ਵੀ ਉਹ ਇੱਥੇ ਆਉਣ ਤੇ ਉਹਨਾਂ ਨੂੰ ਕੋਈ ਮੁਸ਼ਕਲ ਹੋਵੇ। ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਆਓ, ਗੁਰੂ ਘਰ ਨਤਮਸਤਕ ਹੋਣ ਆਓ, ਅਸੀਂ ਹਰ ਵਕਤ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੋਵਾਂਗੇ।
ਪਿਛਲੇ ਕਈ ਦਿਨਾਂ ਤੋਂ amritsar ਦੇ ਸ਼ੇਰਾਂ ਵਾਲੇ ਗੇਟ ਤੋਂ ਲੈ ਕੇ ਦਰਬਾਰ ਸਾਹਿਬ ਪਾਰਕਿੰਗ ਤੱਕ ਜਿਹੜੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਆ ਰਹੇ ਨੇ, ਤਾਂ ਉਹਨਾਂ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਰੋਡ ਜਿਹੜਾ ਉਹ ਜਾਮ ਹੁੰਦਾ ਤਾਂ ਲਗਾਤਾਰ ਜਿਹੜੇ E-Rikshaw ਨੇ ਉਹ ਰੋਡ ਦੇ ਵਿੱਚ ਲੱਗ ਜਾਂਦੇ ਨੇ, ਜਿਸ ਕਰਕੇ ਲਗਾਤਾਰ ਸੰਗਤ ਨੂੰ ਕਾਫੀ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਇਸ ਵੇਲੇ ਅਸੀਂ ਦਰਬਾਰ ਸਾਹਿਬ ਪਾਰਕਿੰਗ ਦੇ ਬਾਹਰ ਦੀ ਤਸਵੀਰ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਸਬ ਇੰਸਪੈਕਟਰ ਜਸਪਾਲ ਸਿੰਘ ਆਪਣੀ ਪੁਲਿਸ ਟੀਮ ਦੇ ਨਾਲ ਪਹੁੰਚੇ ਹੋਏ ਨੇ, ਤਾਂ ਉਹਨਾਂ ਦੇ ਵੱਲੋਂ ਪੂਰਾ ਜਿਹੜਾ ਰੋਡ ਆ ਉਹ ਕਲੀਅਰ ਕਰਵਾ ਦਿੱਤਾ ਗਿਆ। ਤਾਂ ਅਸੀਂ ਗੱਲਬਾਤ ਵੀ ਉਹਨਾਂ ਦੇ ਨਾਲ ਕਰਾਂਗੇ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਵੱਡੀ ਗਿਣਤੀ ਦੇ ਵਿੱਚ ਸੰਗਤ ਜਦੋਂ ਦਰਬਾਰ ਸਾਹਿਬ ਨੂੰ ਆਉਂਦੀ ਹੈ ਤਾਂ ਪਾਰਕਿੰਗ ਦੇ ਵਿੱਚ ਜਦੋਂ ਉਹ ਆਪਣੀ ਗੱਡੀ ਲਗਾਉਂਦੇ ਨੇ ਤਾਂ ਲਗਾਤਾਰ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ E-Rikshaw ਜਿਹੜੇ ਨੇ ਉਹ ਖੜੇ ਹੁੰਦੇ ਨੇ, ਜਿਸ ਕਰਕੇ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਲਗਾਤਾਰ ਸੰਗਤ ਨੂੰ ਕਰਨਾ ਪੈ ਰਿਹਾ ਜੀ?
ਸਾਰਿਆਂ ਨੂੰ ਪਹਿਲਾਂ ਤਾਂ ਜੈ ਹਿੰਦ। ਇਹ ਤੁਹਾਡਾ ਸਵਾਲ ਜੈਨੂਅਨ ਹੈ, ਕਿਉਂਕਿ E-Rikshaw ਦੀ ਤੇ ਭਰਮਾਰ ਹੀ ਬਹੁਤ ਜ਼ਿਆਦਾ ਹੋ ਗਈ ਆ, ਬਹੁਤ ਜ਼ਿਆਦਾ E-Rikshaw ਵੱਧ ਗਿਆ। ਮੈਂ ਇਹ ਬੇਨਤੀ ਆ ਵੀ ਸਾਡੀ ਪੂਰਾ ਪੂਰਾ ਉਪਰਾਲਾ ਹੁੰਦਾ ਵਾ ਕਿ ਇਹਨਾਂ ਨੂੰ ਪੂਰੇ ਤਰੀਕੇ ਨਾਲ ਰੱਖੀਏ। ਅਸੀਂ ਕੋਸ਼ਿਸ਼ ਕੀਤੀ ਆ ਕਿ ਇਹਨਾਂ ਨੂੰ ਯੂਨੀਫਾਰਮ ਅਲਾਉ ਕਰੀਏ। ਤਕਰੀਬਨ ਯੂਨੀਫਾਰਮ ਇਹਨਾਂ ਨੇ ਅਲਾਉ ਹੋ ਗਈ ਆ ਤੇ ਇਸ ਮਹੀਨੇ ਦੇ ਲਾਸਟ ਤੱਕ ਜਿਹਨੇ ਨਾ ਪਾਈ, ਅਸੀਂ ਰਿਕਸ਼ਾ ਨਹੀਂ ਵੜਨ ਦੇਣਾ ਇੱਥੇ। ਬਿਲਕੁਲ ਮੈਂ ਸਖਤੀ ਨਾਲ ਕਹਿੰਦਾ ਤੁਹਾਡੇ ਜਰੀਏ ਨਾਲ, ਜਿਹੜਾ ਯੂਨੀਫਾਰਮ ਪਾਈ ਹੋਗੀ ਉਹਦੇ ਤੇ ਲੋਕ ਵੀ ਸਿਕਿਉਰ ਨੇ, ਇਹ ਵੀ ਸੇਫ ਰਹਿਣਗੇ ਤੇ ਜਿਹੜੇ ਬਾਹਰੋਂ ਆਇਆ ਉਹ ਇਹਨਾਂ ਤੇ ਵਿਸ਼ਵਾਸ ਰੱਖਣਗੇ ਤੇ ਤਦ ਕਰਕੇ ਸਵਾਰੀ ਬਣਨਗੇ। ਜਿਹੜਾ ਨਾ ਯੂਨੀਫਾਰਮ ਪਾਊਗਾ, ਬਿਲਕੁਲ ਉਹਦਾ ਰਿਕਸ਼ਾ ਨਹੀਂ ਲੈਣ ਦਊਂਗਾ, ਨਾ ਜਿਹੜਾ ਕਿਰਾਏ ਤੇ ਦਿੰਦੇ ਮੈਂ ਉਹਨੂੰ ਨਹੀਂ ਦੇਣ ਦੇਣਾ।
ਇਸ ਕਰਕੇ ਜਿਹੜਾ ਰਸ਼ ਆ ਸ਼ੁੱਕਰ, ਸ਼ਨੀਵਾਰ ਤੇ ਐਤਵਾਰ ਪੈਂਦਾ, ਕਿਉਂਕਿ ਛੁੱਟੀਆਂ ਦੇ ਦਿਨ ਹੁੰਦੇ ਨੇ, ਸੰਗਤ ਬਹੁਤ ਜ਼ਿਆਦਾ ਆਉਂਦੀ ਆ ਔਰ ਕੰਜਸਟਡ ਏਰੀਆ ਵਾ। ਅਸੀਂ ਬਾਹਰ ਕੋਸ਼ਿਸ਼ ਕਰੀ ਆ ਵੀ ਭੀੜ ਦੇ ਜਾਮ ਨਾ ਲੱਗੇ।
ਤਾਂ ਸਰ, ਬਿਲਕੁਲ ਅਸੀਂ ਤੁਹਾਨੂੰ ਦੇਖਦੇ ਹਾਂ ਕਿ ਤੁਸੀਂ ਵੱਖ-ਵੱਖ ਚੌਂਕਾਂ ਦੇ ਵਿੱਚ ਆਪਣੀ ਡਿਊਟੀ ਕਰਦੇ। ਜਦੋਂ ਇਹ ਪੂਰਾ ਰੋਡ ਜਾਮ ਹੋ ਜਾਂਦਾ ਤਾਂ ਪੁਲਿਸ ਦੇ ਵੱਲੋਂ ਵੀ ਬੈਰੀਕੇਡ ਲਗਾ ਕੇ ਜਿਹੜਾ ਰਸਤਾ ਬੰਦ ਕਰ ਦਿੱਤਾ ਜਾਂਦਾ, ਤਾਂ ਜੋ ਹੋਰ ਜਿਹੜਾ ਜਾਮ ਆ ਵੱਡਾ ਨਾ ਹੋ ਸਕੇ।
ਹਾਂਜੀ, ਬਿਲਕੁਲ। ਉਹ ਥੋੜਾ ਜਿਹਾ ਅਸੀਂ ਆਪਣਾ ਵਿਊ ਬਣਾਇਆ ਹੁੰਦਾ ਵਾ ਵੀ ਅਸੀਂ ਟ੍ਰੈਫਿਕ ਨੂੰ ਮੈਨੇਜ ਕਿੱਦਾਂ ਕਰਨਾ। ਫਿਰ ਜਦੋਂ ਇੱਥੇ ਅੰਦਰ ਜਾਮ ਲੱਗਦਾ, ਫਿਰ ਇੱਥੋਂ ਕਰਕੇ ਜਾਮ ਤੇ ਅਸੀਂ ਬਾਬਾ ਫੂਲਾ ਸਿੰਘ ਦਾ ਗੁਰਦੁਆਰਾ, ਉਹਦੀ ਪਾਰਕ ਵਾਲਿਆਂ ਨਾਲ ਗੱਲ ਕੀਤੀ ਆ, ਉੱਥੇ ਜਾ ਕੇ ਅਸੀਂ ਬੇਨਤੀ ਕਰਦੇ ਉਹਨਾਂ ਨੂੰ, ਉੱਥੇ ਗੱਡੀਆਂ ਜਿਹੜੀਆਂ ਅਸੀਂ ਲਵਾ ਦਿੰਦੇ ਆ। ਮੈਂ ਇਹ ਆ ਵੀ ਕੋਈ ਬਾਹਰੋਂ ਆਈ ਸੰਗਤ ਨੂੰ ਅਸੀਂ ਕਿਸੇ ਵੀ ਕਿਸਮ ਦਾ ਦੁੱਖ ਤਕਲੀਫ ਨਹੀਂ ਦੇਣਾ ਚਾਹੁੰਦੇ ਵੀ ਉਹ ਇੱਥੇ ਆਉਣ ਤੇ ਉਹਨਾਂ ਨੂੰ ਕੋਈ ਮੁਸ਼ਕਲ ਹੋਵੇ। ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਆਓ, ਗੁਰੂ ਘਰ ਨਤਮਸਤਕ ਹੋਣ ਆਓ, ਅਸੀਂ ਹਰ ਵਾਸਤੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੋਵਾਂਗੇ।
ਤਾਂ ਸਰ, ਬਿਲਕੁਲ ਤੁਸੀਂ ਜਦੋਂ ਹੁਣੇ ਦਰਬਾਰ ਸਾਹਿਬ ਪਾਰਕਿੰਗ ਦੇ ਬਾਹਰ ਆਪਣੀ ਗੱਡੀ ਲੈ ਕੇ ਪਹੁੰਚਦੇ ਹੋ ਤਾਂ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ E-Rikshaw ਇੱਥੇ ਲੱਗੇ ਹੁੰਦੇ ਨੇ। ਹੁਣ ਬਿਲਕੁਲ ਜਿਹੜਾ ਰਾਸਤਾ ਉਹ ਕਲੀਅਰ ਹੋ ਗਿਆ। ਤਾਂ ਜਿਹੜੇ ਇੱਥੇ ਮੁਲਾਜ਼ਮ ਲੱਗੇ ਹੋਏ ਨੇ, ਕੀ ਉਹਨਾਂ ਨੂੰ ਚਾਹੀਦਾ ਨਹੀਂ ਕਿ ਇਹ ਜਿਹੜਾ ਰੋਡ ਆ ਬਿਲਕੁਲ ਸਾਫ਼ ਕਰਾਉਣਾ ਚਾਹੀਦਾ, ਕਿਆ ਤੁਹਾਡੇ ਆਉਣ ਤੇ ਹੀ ਰੋਡ ਜਿਹੜਾ ਸਾਫ਼ ਕੀਤਾ ਜਾਂਦਾ?
ਨਹੀਂ ਸਾਹਿਲ ਜੀ, ਚਲੋ ਕੋਸ਼ਿਸ਼ ਹੁੰਦੀ ਆ, ਦੋ ਜਵਾਨ ਲੱਗੇ ਨੇ, ਕਾਫੀ ਸਟ੍ਰਿਕਟਲੀ ਡਿਊਟੀ ਆ ਇੱਥੇ। ਹਰ ਬੰਦੇ ਨਾਲ ਬੋਲਣਾ ਸਾਰੀ ਦਿਹਾੜੀ ਬੜਾ ਔਖਾ ਹੋ ਜਾਂਦਾ। ਫਿਰ ਵੀ ਮੇਰੇ ਜਵਾਨ ਜਿਹੜੇ ਨੇ ਉਹ ਆਪਣੀ ਮਿਹਨਤ ਨਾਲ ਬਹੁਤ ਕਰਦੇ ਨੇ ਡਿਊਟੀ, ਪਰ ਇਹਨਾਂ ਦਾ ਵੀ ਫਰਜ਼ ਬਣਦਾ ਵਾ, ਇੱਥੋਂ ਦੇ ਵਸਨੀਕ ਹੋਣ ਦੇ ਨਾਤੇ ਇਹਨਾਂ ਦਾ ਵੀ ਫਰਜ਼ ਬਣਦਾ ਵਾ ਕਿ ਅਸੀਂ ਵੀ ਉਹਨਾਂ ਦਾ ਸਾਥ ਸਾਡਾ ਕਰੀਏ, ਰਸਤਾ ਨਾ ਰੋਕੀਏ। ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਰਿਸਪੌਂਸਿਬਲ ਬਣਨਾ।
ਲੱਗਦਾ ਨਾ ਕਿ ਜਦੋਂ ਇਹਨਾਂ ਦੇ ਵੱਲੋਂ ਰੋਡ ਬਲੌਕ ਕਰ ਦਿੱਤਾ ਜਾਂਦਾ, ਗਲਤ ਮੈਸੇਜ ਲੋਕਾਂ ਦੇ ਵਿੱਚ ਜਾਂਦਾ ਜੀ?
ਜਾਂਦਾ, ਬਿਲਕੁਲ ਜਾਂਦਾ। ਫਿਰ ਮੈਂ ਚਲਾਨ ਕੱਢਦਾ ਇਹਨਾਂ ਦੇ, E-Rikshaw ਦਾ ਵੀ ਚਲਾਨ ਕਰਾਂਗਾ, ਰੋਂਗ ਪਾਰਕਿੰਗ ਚਲਾਨ ਕਰਾਂਗਾ ਇਹਨਾਂ ਦਾ, ਜਿਹੜੇ ਇੱਥੇ ਡੱਕਣਗੇ। ਮੈਂ 1 ਮਹੀਨੇ ਦਾ ਟਾਈਮ ਸੀ ਇਹਨਾਂ ਦਾ ਆ, ਲਾਸਟ 30 ਤਰੀਕ ਤੋਂ ਬਾਅਦ ਵਰਦੀ ਵਾਲੇ ਤੋਂ ਬਗੈਰ ਜਿਹੜਾ ਦੂਜੇ ਹੋਣਗੇ, ਮੈਂ ਬਿਲਕੁਲ ਇਹਨਾਂ ਦੇ ਚਲਾਨ ਵੀ ਕਰੂੰਗਾ। ਤੇ ਬਿਲਕੁਲ ਸਰ,
ਤਾਂ ਸਰ, ਹੁਣ ਤੁਹਾਡੇ ਕੋਲ ਵਰਦੀ ਵਾਲੇ ਜਿਹੜੇ ਨੌਜਵਾਨ ਨੇ ਪਹੁੰਚੇ ਨੇ, ਜਿਹੜੇ E-Rikshaw ਚਲਾਉਂਦੇ ਨੇ ਦਰਬਾਰ ਸਾਹਿਬ ਪਾਰਕਿੰਗ ਦੇ ਬਾਹਰ, ਇੱਥੇ ਲਗਾਤਾਰ ਆਪਣਾ E-Rikshaw ਲੈ ਕੇ ਜਾਂਦੇ ਨੇ, ਜਿਹੜੇ ਸੰਗਤ ਆਉਂਦੀ ਹੈ ਉਹਨਾਂ ਨੂੰ ਵੀ ਲੈ ਕੇ ਜਾਂਦੇ ਨੇ, ਤਾਂ ਇਹਨਾਂ ਦੇ ਵੱਲੋਂ ਕੀ ਮੁਸ਼ਕਲ ਆਪਣੀ ਦੱਸੀ ਜਾ ਰਹੀ ਹੈ ਜੀ ਤੁਹਾਨੂੰ ਹੁਣ?
ਇਹਨਾਂ ਦੇ ਵਿੱਚੋਂ ਇਹਨਾਂ ਦੇ ਇਹ ਜਵਾਨ ਵੇਖੋ, ਮੇਰੇ ਆਪਾਂ ਆਏ ਸੀ, ਬਾਈਟ ਕਰ ਰਹੇ ਸੀ ਤੁਸੀਂ, ਇਹ ਆਪਣੇ ਆਪ ਆ ਗਏ ਆ, ਵਧੀਆ ਗੱਲ ਹੈ, welcome ਇਹਨਾਂ ਦਾ। ਇਹਨਾਂ ਦੇ ਜਰੀਏ ਨਾਲ ਸਾਰੇ ਮੁੰਡੇ ਵੇਖ ਵੇਖ ਕੇ ਵਰਦੀ ਪਾ ਰਹੇ ਨੇ, ਦੂਜੇ ਵੀ ਸਵਾ ਰਹੇ ਨੇ। ਬਾਕੀ ਇਹਨਾਂ ਨੂੰ ਜਗ੍ਹਾ ਦਿੱਤੀ ਹੈ ਜਿਹੜੀ ਪਿੱਛੇ ਵੀ ਇੱਥੋਂ ਇੱਕ ਰਿਕਸ਼ਾ ਪਿਛਲੇ ਪਾਸੇ ਤੋਂ ਜਗ੍ਹਾ ਤੋਂ ਇੱਕ ਰਿਕਸ਼ਾ ਕੱਢੋ, ਸਵਾਰੀ ਬਿਠਾਓ ਤੇ ਤੁਸੀਂ ਚੱਲ ਜਾਣਾ। ਜਿਹੜੇ ਰਿਕਸ਼ੇ ਬਾਹਰੋਂ ਆ ਜਾਂਦੇ ਆ, ਕਿਰਾਏ ਤੋਂ ਸਾਈਡ ਤੋਂ ਰਿਕਸ਼ੇ E-Rikshaw ਲੈ ਕੇ ਆਉਂਦੇ ਨੇ, ਉਹਨਾਂ ਦੀ ਮੁਸ਼ਕਲ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਲਿਆਣ ਕੇ ਖੜੇ ਕਰ ਦਿੰਦੇ ਨੇ। ਫਿਰ ਉਹ ਪੁਲਿਸ ਵਾਲੇ ਮੁਲਾਜ਼ਮ ਉਹਨਾਂ ਨੂੰ ਕਹਿੰਦੇ ਨੇ ਵੀ ਸਾਈਡ ਤੇ ਕਰੋ, ਫਲਾਣ ਕਰੋ, ਉਹ ਟੈਨਸ਼ਨ ਵੱਧਦੀ ਆ ਸਾਡੀ। ਤੇ ਇਸ ਕਰਕੇ ਇਹ ਜਿਹੜੇ ਜਵਾਨ ਲੱਗੇ ਨੇ, ਇਹ ਜਿਹੜੇ ਆਟੋ ਵਾਲੇ ਨੇ ਮੁੰਡੇ, ਇਹ ਬਿਲਕੁਲ ਸਹੀ ਨੇ। ਇਹਨਾਂ ਨੇ ਜਦੋਂ ਲਾਉਂਦੇ ਆ, ਅੰਦਰ ਕਰਕੇ ਲਾਉਂਦੇ ਆ, ਸਵਾਰੀ ਲੈਂਦੇ ਤੇ ਨਿਕਲ ਜਾਂਦੇ ਨੇ। ਇਸ ਕਰਕੇ ਇਹਨਾਂ ਦਾ ਸਾਥ ਹੈਗਾ ਵਾ। ਬਾਕੀ ਅਸੀਂ ਉਹਨਾਂ ਨੂੰ ਵੀ ਸਮਝਾ ਰਹੇ ਹਾਂ ਜੀ, ਤੁਹਾਡਾ ਤਾਂ ਬੜਾ ਸਾਥ ਹੈ ਤੁਹਾਡਾ ਪ੍ਰੈਸ ਦਾ ਵੀ, ਤੁਹਾਡੇ ਜਰੀਏ ਨਾਲ ਸਾਨੂੰ ਇਹ ਲੋਕ ਸੁਧਰ ਰਹੇ ਨੇ, ਆਪਣੀਆਂ ਵੀਡੀਓ ਵੇਖ ਕੇ ਇਹਨਾਂ ਨੂੰ ਸਾਥ ਦੇ ਰਹੇ ਨੇ। ਅੱਗੇ ਤੋਂ ਕਾਫੀ ਫਰਕ ਪੈ ਗਿਆ ਸਾਹਿਲ ਜੀ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਸਬ ਇੰਸਪੈਕਟਰ ਜਸਪਾਲ ਸਿੰਘ ਹੁਣਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਲਗਾਤਾਰ ਆਪਣਾ ਕੰਮ ਕੀਤਾ ਜਾ ਰਿਹਾ, ਤਾਂ ਨਾਲ ਦੇ ਨਾਲ ਉਹਨਾਂ ਦੇ ਵੱਲੋਂ E-Rikshaw ਚਲਾਉਣ ਵਾਲੇ ਨੌਜਵਾਨਾਂ ਨੂੰ ਚੇਤਾਵਨੀ ਦੇ ਦਿੱਤੀ ਗਈ ਆ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲਾਸਟ ਮਹੀਨੇ ਦੀ ਤਰੀਕ ਤੋਂ ਬਾਅਦ ਜੇਕਰ ਕੋਈ ਵਰਦੀ ਨਹੀਂ ਪਾਉਂਦਾ ਤਾਂ ਉਸ ਦੇ ਉੱਪਰ ਕਾਰਵਾਈ ਵੀ ਕੀਤੀ ਜਾਏਗੀ, ਤਾਂ ਉਸ ਨੂੰ ਵਰਦੀ ਪਾਉਣ ਤੋਂ ਬਾਹਰ ਹੀ ਇਹ ਜਿਹੜੇ ਰਾਸਤੇ ਦੇ ਵਿੱਚ ਐਂਟਰ ਹੋਣ ਦਿੱਤਾ ਜਾਏਗਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਮੇਰੇ ਮਗਰ ਵੱਡੀ ਗਿਣਤੀ ਦੇ ਵਿੱਚ ਜਿਹੜੇ E-Rikshaw ਚਲਾਉਣ ਵਾਲੇ ਨੌਜਵਾਨ ਨੇ, ਉਹ ਲਗਾਤਾਰ ਵਰਦੀ ਦੇ ਵਿੱਚ ਦਿਖਾਈ ਦੇ ਰਹੇ ਨੇ। ਅਸੀਂ ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਅਸ਼ਵਨੀ ਕੁਮਾਰ।
ਤੇ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਵਰਦੀ ਦੇ ਵਿੱਚ ਪਾ ਕੇ ਆਪਣਾ E-Rikshaw ਜਿਹੜਾ ਪਾਰਕਿੰਗ ਦੇ ਅੰਦਰ ਲੈ ਕੇ ਜਾਂਦੇ ਹੋ, ਤਾਂ ਕੀ ਮੁਸ਼ਕਲ ਤੁਹਾਨੂੰ ਇੱਥੇ ਆ ਰਹੀ ਹੈ ਜੀ?
ਸਰ ਜੀ, ਸਾਨੂੰ ਮੁਸ਼ਕਲ ਕੋਈ ਨਹੀਂ। ਅਸੀਂ 1 ਬਾਈ 1 ਗੱਡੀ ਆਪਣੀ ਚਲਾਉਂਦੇ ਆ ਤੇ 1 ਬਾਈ 1 ਗੱਡੀ ਨਿਕਲਦੀ ਆ। ਜੋ ਵੀ ਜਾਮ ਲੱਗਦਾ, ਤੁਸੀਂ ਕੈਮਰਾ ਘੁਮਾ ਕੇ ਵੇਖ ਸਕਦੇ ਹੋ। ਜਿਹੜੀ ਬਾਹਰੋਂ ਆਉਂਦੇ ਆ ਨਾ, ਰੋਡ ਤੇ ਚਲਾਉਂਦੇ ਆ, ਉਹੀ ਜਾਮ ਲਗਾਉਂਦੇ ਆ, ਨਾ ਸੰਗਤ ਨੂੰ ਰਸਤਾ ਦਿੰਦੇ ਆ। ਤੇ ਉਹ ਇੱਕ ਮਛਲੀ ਗੰਦੀ ਹੋਵੇ, ਤਲਾਅ ਸਾਰਾ ਗੰਦਾ ਹੋ ਜਾਂਦਾ ਹੈ। ਉਸ ਹਿਸਾਬ ਨਾਲ ਸਾਨੂੰ ਵੀ ਅਗਲੇ ਇਸੇ ਚੀਜ਼ 'ਚ ਲਪੇਟ ਲੈਂਦੇ ਆ ਕਿ ਲੈ ਵੀ ਇਹ ਵੀ ਇਦਾਂ ਦੇ ਆ।
ਤਾਂ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਨੂੰ ਪੁਲਿਸ ਦਾ ਸਾਥ ਦੇਣਾ ਚਾਹੀਦਾ, ਜੇਕਰ ਕੋਈ ਇੱਥੇ ਆ ਕੇ ਰੋਡ ਬਲੌਕ ਕਰਦਾ? ਕਿਉਂਕਿ ਤੁਹਾਡੇ ਦੇ ਉੱਪਰ ਵੀ ਗੱਲ ਬਾਅਦ ਵਿੱਚ ਆਣੀ ਹੈ, ਕਿਉਂਕਿ E-Rikshaw ਤੁਸੀਂ ਵੀ ਚਲਾਉਂਦੇ ਹੋ। ਤਾਂ ਲੱਗਦਾ ਨਹੀਂ ਕਿ ਜਿਹੜੇ ਦੋ ਮੁਲਾਜ਼ਮ ਇੱਥੇ ਕੰਮ ਕਰਦੇ ਨੇ, ਉਹਨਾਂ ਨਾਲ ਤੁਹਾਨੂੰ ਵੀ ਸਾਥ ਦੇਣਾ ਚਾਹੀਦਾ?
ਅਸੀਂ ਉਹਨਾਂ ਦਾ ਪੂਰਾ ਸਹਿਯੋਗ ਕਰੀਦਾ। ਪੂਰੇ ਵਧੀਆ ਮੁਲਾਜ਼ਮ ਲੱਗੇ ਆ। ਇਹ ਪੂਰੇ ਪਿਛਲੇ ਐਸਪੀ ਸਾਹਿਬ ਹਰਪਾਲ ਸਿੰਘ ਨੇ ਬੜੇ ਵਧੀਆ ਮੁਲਾਜ਼ਮ ਲਾਏ ਆ। ਆਪਣਾ ਸਾਰੀ ਦਿਹਾੜੀ ਉਹ ਧੁੱਪ 'ਚ ਖਲੋ ਕੇ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਦੇ ਆ ਉਹ। ਹਾਂਜੀ।
ਠੀਕ ਹੈ, ਤਾਂ ਤੁਸੀਂ ਵੇਖਿਆ ਕਿ ਅਸੀਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਅਸੀਂ ਆਪਣੀ ਵਰਦੀ ਵੀ ਸੰਭਾਲ ਲਿੱਤੀ ਹੈ, ਤਾਂ ਡਰੈਸ ਦੇ ਵਿੱਚ ਦਿਖਾਈ ਦੇ ਰਿਹਾ। ਇਹਨਾਂ ਦੇ ਵੱਲੋਂ ਆਇਡੈਂਟੀ ਕਾਰਡ ਵੀ ਆਪਣੇ ਜਿਹੜੇ ਗਲੇ ਦੇ ਵਿੱਚ ਪਾਏ ਹੋਏ ਨੇ। ਤਾਂ ਨਾਲ ਦੇ ਨਾਲ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਰੋਡ ਬਲੌਕ ਨਹੀਂ ਕੀਤਾ ਜਾਂਦਾ। ਤਾਂ ਜੇਕਰ ਅਸੀਂ ਗੱਲ ਕਰੀਏ, ਲਗਾਤਾਰ ਜਿਹੜੇ ਬੱਸ ਸਟੈਂਡ ਤੋਂ ਆਟੋ ਆਉਂਦੇ ਨੇ ਤਾਂ ਉਹ ਰਾਸਤੇ ਦੇ ਵਿੱਚ ਖੜ ਜਾਂਦੇ ਨੇ, ਜਿਸ ਕਰਕੇ ਦਰਬਾਰ ਸਾਹਿਬ ਦੇ ਅੰਦਰ ਜਾਣ ਵਾਲੀ ਪਾਰਕਿੰਗ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਪੁਲਿਸ ਵੱਡੀ ਗਿਣਤੀ ਦੇ ਵਿੱਚ ਦਿਖਾਈ ਦੇ ਰਹੀ ਹੈ, ਤਾਂ ਪੂਰਾ ਜਿਹੜਾ ਰੋਡ ਆ ਉਹ ਸਾਫ਼ ਦਿਖਾਈ ਦੇ ਰਿਹਾ। ਤਾਂ ਨਾਲ ਦੇ ਨਾਲ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕਿਸੇ ਵੀ ਆਟੋ ਵਾਲੇ ਦੇ ਵੱਲੋਂ ਇਹ ਰੋਡ ਨੂੰ ਬਲੌਕ ਕੀਤਾ ਜਾਂਦਾ ਹੈ, ਤਾਂ ਉਸ ਦੇ ਉੱਪਰ ਜਿਹੜੀ ਕਾਰਵਾਈ ਆ ਉਹ ਕੀਤੀ ਜਾਏਗੀ। ਤਾਂ ਅਸੀਂ ਲਗਾਤਾਰ ਗੱਲਬਾਤ ਜਾਰੀ ਰੱਖਾਂਗੇ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਔਰ E-Rikshaw ਵਾਲਿਆਂ ਨੂੰ ਕੀ ਆਪਣੇ ਤੌਰ ਤੇ ਤੁਸੀਂ ਲਾਸਟ ਵਾਰ ਮੈਸੇਜ ਦੇਣਾ ਚਾਹੁੰਦੇ ਹੋ, ਤਾਂ ਜੋ ਦੁਬਾਰਾ ਜੇਕਰ ਉਹਨਾਂ ਦੇ ਵੱਲੋਂ ਕੁਝ ਗਲਤ ਕੀਤਾ ਜਾਂਦਾ ਤਾਂ ਕਾਰਵਾਈ ਕੀ ਕੀਤੀ ਜਾਏਗੀ ਜੀ ਆਉਣ ਵਾਲੇ ਸਮੇਂ ਦੇ ਵਿੱਚ?
ਹਾਂਜੀ ਸਾਹਿਬ ਜੀ, ਮੈਂ ਸਾਰਿਆਂ ਨੂੰ ਤੁਹਾਡੇ ਜਰੀਏ ਨਾਲ ਇੱਕ ਮੈਸੇਜ ਦਿੰਦਾ ਵਾਂ ਬਿਲਕੁਲ ਠੋਸ। ਜਿਹੜੇ E-ਰਿਕਸ਼ੇ ਨੂੰ ਕਿਰਾਏ ਤੇ ਦਿੰਦੇ ਨੇ, ਉਹਨਾਂ ਨੂੰ ਇਹ ਮੇਰਾ ਮੈਸੇਜ ਹੈ ਜ਼ਰੂਰ ਕਿ ਜਿਹੜਾ ਵੀ ਤੁਸੀਂ ਕਿਰਾਏ ਤੇ ਦਿੰਦੇ ਆ, ਉਹਨੂੰ ਉਹਦਾ ਆਇਡੈਂਟੀਟੀ ਕਾਰਡ, ਆਈਡੀ ਕਾਰਡ ਸਾਰਾ ਕੁਝ ਵੇਖ ਕੇ, ਆਪਣੇ ਕੋਲ ਪ੍ਰੂਫ ਰੱਖ ਕੇ ਉਹਨਾਂ ਨੂੰ ਇਹ ਦੇਣਾ। ਕਾਰਨ ਉਹ ਨਸ਼ਾ ਨਾ ਕਰਦਾ ਹੋਵੇ ਕੋਈ। ਜੇਕਰ ਕਿਸੇ ਨਸ਼ੇੜੀ ਨੂੰ ਜਾਂ ਨਸ਼ਾ ਕਰਨ ਵਾਲੇ ਨੂੰ ਉਹਨੇ ਦਿੱਤਾ, ਤਾਂ ਅਸੀਂ ਉਹਦੇ ਤੇ ਤਾਂ ਕਾਰਵਾਈ ਕਰਨੀ ਕਰਨੀ ਹੈ। ਜਿਹੜਾ E-Rikshaw ਕਿਰਾਏ ਤੇ ਦੇ ਰਿਹਾ, ਉਹਦੇ ਤੇ ਉਹਦੇ ਤੋਂ ਵੱਧ ਹੋਊਗੀ। ਦੂਜਾ ਦੋ ਨੰਬਰ ਬਿਲਕੁਲ ਬਿਲਕੁਲ ਸਰ, ਬਿਲਕੁਲ, ਕਿਉਂਕਿ ਇਹ ਬੜੀਆਂ ਘਟਨਾਵਾਂ ਹੁੰਦੀਆਂ ਨਾ, ਜਿਹੜਾ ਨਸ਼ੇੜੀ ਆ ਉਹ ਆਪਣੀ ਪੂਰਤੀ ਕਰਨ ਵਾਸਤੇ ਕੋਈ ਵੀ ਕਰ ਸਕਦਾ।
ਕਿਉਂਕਿ ਮਾਲਕ ਨੂੰ ਦੇਖਣਾ ਚਾਹੀਦਾ।
ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਬਾਹਰੋਂ ਆਈ ਸੰਗਤ ਦਾ ਕੋਈ ਨੁਕਸਾਨ ਨਾ ਹੋਵੇ, ਸਾਡਾ ਇਮੇਜ ਡਾਊਨ ਨਾ ਹੋਵੇ। ਅਸੀਂ ਹਰ ਵਕਤ ਸੇਵਾ 'ਤੇ ਹਾਜ਼ਰ ਹਾਂ। ਔਰ ਦੂਜਾ ਇਹ ਹੈ ਕਿ ਇਹਨਾਂ ਦਾ ਨਾਲ ਭਰਪੂਰ ਸਾਥ ਆ, ਸਮਝ ਰਹੇ ਨੇ, ਸਮਝ ਰਹੇ ਆ, ਜਿੰਨਾ ਕੁ ਆਪਾਂ ਕੋਸ਼ਿਸ਼ ਕਰ ਰਹੇ ਪਰ ਸਮਝ ਰਹੇ ਆ। ਬਾਕੀ ਸਾਰਿਆਂ ਨੂੰ ਬੇਨਤੀ ਆ ਕਿ ਆਪਣੇ ਵਧੀਆ ਤਰੀਕੇ ਨਾਲ ਆਓ, ਜਾਓ, ਚਲਾਓ ਤੇ ਕੋਈ ਟ੍ਰੈਫਿਕ ਜਾਮ ਨਾ ਹੋਣ ਦਿਓ। ਹੈਲਮਟ ਪਾ ਕੇ ਰੱਖੋ, ਆਪਣੇ ਕਾਗਜ਼ ਪੱਤਰ ਪੂਰੇ ਕਰ ਰੱਖੋ ਤੇ ਜਿਹੜਾ ਵਧੀਆ ਤੁਸੀਂ ਸੇਫ ਔਰ ਸੇਫ ਤੇ ਸਿਕਿਉਰ ਰਹੋ ਤੇ ਟ੍ਰੈਫਿਕ ਜਿਹੜੀ ਉਹ ਵਧੀਆ ਚੱਲ ਸਕੇ।
ਠੀਕ ਹੈ। ਤਾਂ ਤੁਸੀਂ ਵੇਖਿਆ ਕਿ ਅਸੀਂ ਸਬ ਇੰਸਪੈਕਟਰ ਜਸਪਾਲ ਸਿੰਘ ਹੋਣਾ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਤਾਂ ਜਿਹੜੇ E-Rikshaw ਚਲਾਉਣ ਵਾਲੇ ਨੌਜਵਾਨ ਨੇ ਤਾਂ ਉਹਨਾਂ ਦੇ ਮਾਲਕਾਂ ਨੂੰ ਵੀ ਨਾਲ ਦੇ ਨਾਲ ਚੇਤਾਵਨੀ ਦੇ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਮਾਲਕਾਂ ਦੇ ਵੱਲੋਂ ਦੇਖਿਆ ਜਾਵੇ ਕਿ ਜਿਹੜਾ E-Rikshaw ਚਲਾਉਣ ਵਾਲਾ ਨੌਜਵਾਨ ਬਿਲਕੁਲ ਸਹੀ ਹੈ ਜਾਂ ਫਿਰ ਨਹੀਂ ਹੈ, ਨਸ਼ਾ ਤੇ ਨਹੀਂ ਕਰਦਾ ਹੋਵੇਗਾ। ਜੇਕਰ ਨਸ਼ਾ ਕਰਦਾ ਪਾਇਆ ਗਿਆ ਤਾਂ ਉਸਦੇ ਮਾਲਕ ਦੇ ਉੱਪਰ ਵੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਜਗਬਾਣੀ ਦੇ ਲਈ ਸਾਹਿਲ, amritsar.